Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਜ਼ਿਆਦਾਤਰ ਘਟਨਾਵਾਂ ਓਵਰਟੇਕ ਦੇ ਚੱਕਰ ਦੇ ਵਿੱਚ ਘਟ ਰਹੀਆਂ ਨੇ। ਅਜਿਹਾ ਇੱਕ ਮਾਮਲਾ ਗੁਰਾਇਆ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਬੱਸ ਦੇ ਵੱਲੋਂ ਇੱਕ ਨੈਨੋ ਕਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਦੂਰ ਤੱਕ ਉਸ ਨੈਨੋ ਕਾਰ ਨੂੰ ਬੱਸ ਜੋ ਹੈ ਉਹ ਘਸੀਟਦੀ ਲੈ ਗਈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੀ ਹੈ, ਵੀਡੀਓ ਵੀ ਤੁਹਾਨੂੰ ਦਿਖਾ ਰਹੀ ਹੈ ਤੇ ਨੀਲੇ ਰੰਗ ਦੀ ਇਹ ਨੈਨੋ ਕਾਰ ਹੈ ਜਿਹੜੀ ਕਿ ਕਾਫੀ ਨੁਕਸਾਨੀ ਹੋਈ ਹੈ। ਤਾਂ ਨੈਨੋ ਕਾਰ ਨੂੰ ਇੱਕ ਮਹਿਲਾ ਜਿਹੜੀ ਇਹ ਚਲਾ ਰਹੀ ਸੀ, ਜਿਸ ਦਾ ਕਹਿਣਾ ਹੈ ਕਿ ਉਹ ਆਪਣੇ ਦਫ਼ਤਰ ਜਾ ਰਹੀ ਸੀਗੀ, ਫਗਵਾੜਾ ਤੋਂ ਆਪਣੇ ਦਫ਼ਤਰ ਜਾ ਰਹੀ ਸੀ ਜਿੱਥੇ ਉਹ ਡਿਊਟੀ ਕਰਦੀ ਹੈ, ਨੌਕਰੀ ਕਰਦੀ ਹੈ। ਤੇ ਜਦੋਂ ਜਾ ਰਹੀ ਸੀ ਤਾਂ ਉਸ ਦਾ ਜੋ ਕਹਿਣਾ ਹੈ ਕਿ ਇੱਕ ਸਾਈਡ ਤੇ ਟਿੱਪਰ ਸੀ ਤੇ ਇੱਕ ਸਾਈਡ ਤੇ ਮੇਰੀ ਕਾਰ ਸੀ ਤੇ ਉਸ ਦੇ ਵਿਚਕਾਰ ਦੀ ਲੰਘਾਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਸੀਗਾ ਬੱਸ ਡਰਾਈਵਰ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ। ਹਾਲਾਂਕਿ ਉਸ ਦਾ ਕਹਿਣਾ ਹੈ ਕਿ ਬਚਾਅ ਜ਼ਰੂਰ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਸ ਦੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਮੌਕੇ ਤੇ ਐਸਐਸ ਜਿਹੜੀ ਹੈ ਉਹ ਟੀਮ ਪਹੁੰਚਦੀ ਹੈ, ਮੁਲਾਜ਼ਮ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਆ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਦੋਂ ਬੱਸ ਨਾਲ ਗੱਲ ਕੀਤੀ ਗਈ ਤਾਂ ਬੱਸ ਦੇ ਵੱਲੋਂ ਆਪਣੇ ਬੱਸ ਦੇ ਡਰਾਈਵਰ ਦੇ ਵੱਲੋਂ, ਕੰਡਕਟਰ ਦੇ ਵੱਲੋਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਗਿਆ। ਉਸ ਦਾ ਕਹਿਣਾ ਸੀਗਾ ਕਿ ਜੋ ਜੋ ਨੈਨੋ ਗੱਡੀ ਚਲਾ ਰਹੀ ਸੀ ਔਰਤ, ਉਸਨੇ ਹੀ ਜਿਹੜੀ ਕਾਰ ਨੂੰ ਘੁਮਾ ਦਿੱਤਾ, ਜਿਸ ਕਰਕੇ ਇਹ ਪੂਰਾ ਹਾਦਸਾ ਜਿਹੜਾ ਵਾਪਰ ਗਿਆ। ਹਾਲਾਂਕਿ ਕੈਮਰੇ ਦੇ ਸਾਹਮਣੇ ਉਹ ਡਰਾਈਵਰ ਕੰਡਕਟਰ ਨਹੀਂ ਆਏ, ਤਾਂ ਔਰਤ ਦੇ ਵੱਲੋਂ ਜਿਹੜੀ ਜ਼ਰੂਰ ਆਪਣੀ ਗੱਲ ਰੱਖੀ ਗਈ ਹੈ, ਉਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਹਾਂਜੀ ਮੈਡਮ, ਕੀ ਤੁਹਾਡਾ ਨਾਮ ਆ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ, ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ ਸੌ ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਤੁਸੀਂ ਚਲਾ ਰਹੇ ਸੀ?
ਉਹ ਹੌਰਨ ਵਜਾ ਰਿਹਾ ਪੂਰਾ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਉਹ ਡਰਾਈਵਰ ਨਹੀਂ ਚਲਾ ਰਿਹਾ ਸੀਗਾ, ਡਰਾਈਵਰ ਨਹੀਂ ਚਲਾ ਰਿਹਾ ਸੀ, ਕੰਡਕਟਰ ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ ਸੌ ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ?
ਮੋਟਰਸਾਈਕਲ ਵਾਲੇ, ਦੋ ਮੋਟਰਸਾਈਕਲ ਵਾਲੇ ਵੀ ਬਚੇ ਆ।
ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ।
ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਬਕਾਇਦਾ ਇਨਫੋਰਮ ਕੀਤਾ ਜੀ।
ਕਿੰਨਾ ਟਾਈਮ ਹੋ ਗਿਆ ਕੀਤਾ?
ਆਲਮੋਸਟ ਹੋ ਗਏ ਵੀਹ ਪੱਚੀ ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਕੋਈ ਨਹੀਂ ਆਇਆ ਜੀ।
ਆਏ ਨਹੀਂ ਹਲੇ ਤੱਕ?
ਮੰਗ ਕੀ ਕਰਦੇ?
ਹਾਂਜੀ।
ਮੰਗ ਕੀ ਕਰਦੇ?
ਮੰਗ ਜੋ ਪਹਿਲਾਂ ਤਾਂ ਉਹਦੀ ਦੇਖੋ ਨਾ ਜਿਹਦੀ ਇਰਰਿਸਪੌਂਸਿਬਿਲਟੀ ਹੈਗੀ ਹੈ, ਇੰਨੇ ਪੈਸੇਂਜਰਸ ਹੈ।
ਜਿਹੜੇ ਜਿਹੜੇ ਤਾਂ ਜਿਹੜੇ ਬੱਸਾਂ ਦੇ ਡਰਾਈਵਰ ਆ ਨਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਹੌਰਨ ਤੇ ਹੱਥ ਰੱਖਦੇ ਆ, ਕਿਸੇ ਦਾ ਦੇਖਦੇ ਨਹੀਂ ਆਲੇ ਦੁਆਲੇ ਵੀ।
ਹਾਂ,
ਸਾਨੂੰ ਤਾਂ ਸਾਲੇ ਕੀੜੇ ਮਕੌੜੇ ਸਮਝਦੇ ਆ, ਛੋਟੀਆਂ ਗੱਡੀਆਂ ਵਾਲੇ ਕੀੜੇ ਮਕੌੜੇ ਸਮਝਦੇ ਆ।
ਪਹਿਲੀ ਗੱਲ ਤਾਂ ਉਹਦੀ ਸਪੀਡ ਲਿਮਿਟ ਕਿੱਥੇ ਸੀਗੀ?
ਸਪੀਡ ਲਿਮਟ ਚਾਹੀਦੀ ਹੈ ਵੀ ਇੰਨੀ ਸਪੀਡ ਤੇ।
ਉਹਦੀ ਸਪੀਡ ਲਿਮਿਟ ਸੱਠ ਤੋਂ ਉੱਪਰ ਨਹੀਂ ਹੈ। ਇੱਥੇ ਅੱਗੇ ਜਾ ਕੇ ਸਪੀਡ ਵਾਲੇ ਉਹ ਵੀ ਲੱਗੇ ਹੋਏ ਆ। ਤੂੰ ਸੱਠ ਦੀ ਸਪੀਡ ਦੇ ਬੱਸ ਚਲਾਉਣ ਵਾਲਾ ਸੌ ਤੋਂ ਉੱਪਰ ਚਲਾਉਂਦਾ ਪਿਆ ਔਰ ਉੱਤੋਂ ਦੀ ਤੂੰ ਡਰਾਈਵਰ ਨਹੀਂ ਹੈ।
ਇਹ ਤਾਂ ਇੰਨਾ ਸ਼ੁਕਰ ਹੈ ਵੀ।